ਅ, ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ ਖੜ੍ਹੇ ਹਾਂ ਪਲੈਟੀਨਮ ਹੋਮ ਜਿਹੜੀ ਸੁਸਾਇਟੀ ਆ ਅਤੇ ਜਿੱਥੇ ਕੱਲ੍ਹ ਇੱਕ ਮਜ਼ਦੂਰ ਦੀ, ਤੁਸੀਂ ਦੇਖਦੇ ਹੋ ਪਿੱਛੇ ਜਿੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਉੱਥੇ ਕਰੰਟ ਲੱਗਣ ਨਾਲ ਇੱਕ ਮਜ਼ਦੂਰ ਦੀ ਮੌਤ ਹੋ ਗਈ ਸੀ। ਪਰ ਅ, ਉਹਨਾਂ ਦੇ ਮਜ਼ਦੂਰ ਦੇ ਘਰ ਵਾਲਿਆਂ ਦਾ ਜਿਹੜਾ ਬਿਲਡਰ ਨਾਲ ਸਮਝੌਤਾ ਹੋ ਗਿਆ ਅਤੇ ਜਿਹੜੇ ਇੱਥੇ ਰਹਿਣ ਵਾਲੇ ਲੋਕ ਆ, ਉਹਨਾਂ ਨੇ ਮੰਗ ਕੀਤੀ ਆ ਕਿ ਜਿਹੜੇ ਅ, ਇਹ ਪਿੱਛੇ ਤੁਸੀਂ ਤਾਰਾਂ ਦੇਖ ਰਹੇ ਆ, ਪਿੱਛੇ ਤਾਰਾਂ ਜਿਹੜੀਆਂ ਬਿਲਕੁਲ ਟੱਚ ਹੋ ਰੱਖੇ, ਤਕਰੀਬਨ ਦੋ ਤਿੰਨ ਫੁੱਟ ਦੂਰ ਹੈ, ਇਹਨਾਂ ਇਹਨਾਂ ਤਾਰਾਂ ਨੂੰ ਹਟਾ ਕੇ ਅ, ਮੋਟੀਆਂ ਤਾਰਾਂ ਜਿਹੜੀਆਂ ਅ, ਦੂਜੀ ਕੇਬਲ ਹੁੰਦੀ ਆ, ਪੂਰੀ ਬੰਦ ਕੇਬਲ ਹੁੰਦੀ ਆ, ਉਹ ਲਗਾਈ ਜਾਵੇ। ਅਤੇ ਲੋਕਾਂ ਨੇ ਇਹੀ ਮੰਗ ਕੀਤੀ ਹੈ ਕਿ ਜੇਕਰ ਇਹ ਕੰਮ ਜਲਦੀ ਨਾ ਕੀਤਾ ਗਿਆ ਤਾਂ ਆਪਾਂ ਫਿਰ ਸੰਘਰਸ਼ ਕਰਨ ਲਈ ਮਜਬੂਰ ਹੋ ਜਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਓਂਕਾਰ ਸਿੰਘ। ਸਰ, ਕੱਲ੍ਹ ਇੱਥੇ ਇੱਕ ਅ, ਬੰਦਾ ਕੰਮ ਕਰ ਰਿਹਾ ਸੀਗਾ ਉੱਤੇ ਤੇ ਸਰੀਆ ਟੱਚ ਹੋਣ ਦੇ ਨਾਲ ਉਸ ਬੰਦੇ ਦੀ ਹੈਪਨਿੰਗ ਹੋਈ ਜਿਹੜੀ ਇਹ ਆ ਦੇਖੋ, ਤੁਸੀਂ ਇੱਥੋਂ ਦੇਖ ਸਕਦੇ ਹੋ, ਥੱਲੇ ਸਰੀਏ ਪਏ, ਥੱਲੇ ਸਰੀਆ ਉੱਤੇ ਖਿੱਚਦਾ ਸੀ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਇਹ ਜਿਹੜੇ ਕੰਟੀਲੀਵਰ ਦੇ ਨਾਲ ਜਿਹੜੀ ਤਾਰਾਂ ਆ ਰਹੀਆਂ, ਦੋ ਫੁੱਟ ਛੱਡ ਕੇ ਆ ਰਹੀ ਹੈ, ਪੋਸੀਬਲ ਹੈ ਜੀ? ਤੇ ਦੂਜੀ ਗੱਲ, ਮੈਂ ਸਭ ਤੋਂ ਵੱਡੀ ਗੱਲ ਹੈ ਡਿਪਾਰਟਮੈਂਟ ਦੇ, ਇਹ ਵੱਡਾ ਐਕਸ਼ਨ ਤਾਂ ਡਿਪਾਰਟਮੈਂਟ ਦਾ ਬਣਦਾ ਜਿਨ੍ਹਾਂ ਨੇ ਇਹ ਤਾਰਾਂ ਪਾਈਆਂ, ਜਦ ਕਿ ਸਭ ਨੂੰ ਪਤਾ ਹੈ ਕਿ ਇੱਕ ਰੈਜ਼ੀਡੈਂਟ ਇੱਥੇ ਰਹਿੰਦਾ ਹੈਗਾ, ਦੋ ਫੁੱਟ ਛੱਡ ਕੇ ਕੰਟੀਲੀਵਰ ਤੋਂ ਉਹ ਤਾਰ ਕੱਲ੍ਹ ਨੂੰ ਕੋਈ ਬੱਚਾ ਜਾਂ ਕੋਈ ਖੇਲ ਯਾਰ ਕੇਵੀ ਵਾਲੀ ਜਿਹੜੀ ਤਾਰ ਹੈਗੀ। ਤੇ ਦੂਜੀ ਗੱਲ ਇਹ, ਮੈਂ ਇੱਥੇ ਦੇ ਜਿਹੜੇ ਪ੍ਰਮੋਟਰ ਹੈ ਜਾਂ ਬਿਲਡਰ ਹੈ, ਅੱਗੇ ਵੀ ਇਹਨਾਂ ਨੂੰ ਪਹਿਲਾਂ ਦੋ ਮਹੀਨੇ ਪਹਿਲਾਂ ਜੁਲਾਈ ਦੇ ਵਿੱਚ ਇਹ ਇਹਨਾਂ ਨੂੰ ਮਨਾ ਕੀਤਾ ਸੀ ਵੀ ਇਹ ਤਾਰ ਨਾ।
ਕੌਣ ਬਿਲਡਰ, ਕਿਆ ਨਾਮ ਕਿਆ ਹੈ ਬਿਲਡਰ ਦਾ?
ਬਿਲਡਰ ਦਾ ਨਾਮ ਸੀਗਾ ਅਹ, ਨਿਖਿਲ ਹੈ ਨਾ ਭਾਈ। ਅਸੀਂ ਗਰੁੱਪ 'ਚ ਸੀਗੇ ਵੀ ਇਹ ਤੁਸੀਂ ਇਹ ਨਾ ਇਹ ਪਲੀਜ਼ ਪਵਾਓ। ਅਸੀਂ ਵੈਸੇ ਇੱਕ ਵਾਰ ਮੀਟਿੰਗ ਹੋਈ ਸੀ, ਉਸ ਟਾਈਮ ਵੀ ਅਸੀਂ ਕਿਹਾ ਸੀਗਾ ਸਾਰਿਆਂ ਨੂੰ ਵੀ ਇਹ ਤੁਸੀਂ ਜਿਹੜੀ ਤਾਰ ਪਵਾ ਰਹੇ ਆ, ਇਹਨਾਂ ਦਾ ਇੱਕ ਹੈਗਾ ਜਿਹੜਾ ਅੱਗੇ ਕੰਮ ਕਰਦਾ ਪੰਕਜ ਪੰਕਜ ਪੀਵੀਸੀ ਮੋਟੀ ਆਂਦੀ, ਉਹ ਤਾਰ ਪਾਓ। ਇਹਨਾਂ ਨੇ ਚੱਕ ਕੇ ਇਹ ਪਤਾ ਨਹੀਂ ਕੀ ਇਹਨਾਂ ਦੀ ਸਾਠਗਾਂਠ ਹੋਈ ਜਿਹੜੇ ਡਿਪਾਰਟਮੈਂਟ ਦਾ। ਅਸਲੀ ਇਹ ਜਿਹੜੀ ਅਣਗਹਿਲੀ ਹੈ ਸਭ ਤੋਂ ਵੱਡੀ ਹੈ ਡਿਪਾਰਟਮੈਂਟ ਦੀ।
ਹੂੰ। ਜਦ ਇਹ ਅ, ਲਾਈਨਾਂ ਪੈ ਰਹੀ ਸੀਗੀਆਂ ਜੀ, ਜਦ ਨਹੀਂ ਆਵਾਜ਼ ਚੁੱਕੀ ਤੁਸੀਂ?
ਜੀ ਨਹੀਂ, ਅਸੀਂ ਉਹਨਾਂ ਨੂੰ ਕਿਹਾ ਜੀ, ਅਸੀਂ ਤਾਂ ਮੈਂ ਤਾਂ ਪਹਿਲਾਂ ਕਹਿ ਰਿਹਾ ਵੀ ਅਸੀਂ ਉਹਨਾਂ ਨੂੰ ਕਿਹਾ, ਇਹਨਾਂ ਦੇ ਜਿਹੜਾ ਪੰਕਜ ਸੁਪਰਵਾਈਜ਼ਰ ਹੈ ਉਹਨਾਂ ਨੂੰ ਵੀ ਇੱਕ ਵਾਰ ਕੰਮ ਵੀ ਰੁਕਿਆ, ਇੱਕ ਇੱਕ ਦੋ ਦਿਨ ਕੰਮ ਰੁਕਿਆ ਦਾ ਬਕਾਇਦਾ, ਪਰ ਉਸ ਤੋਂ ਬਾਅਦ ਫੇਰ ਪਾ ਕੇ ਇਹ ਦੇਖ ਲਓ ਤੁਸੀਂ ਹੁਣ ਬਿਲਕੁਲ ਇਹ ਤੁਸੀਂ ਦੇਖ ਸਕਦੇ ਹੋ, ਤੁਸੀਂ ਫੋਟੋਆਂ ਲਿੱਤੀਆਂ ਹੈਗੀਆਂ, ਬਿਲਕੁਲ ਨਾਲ ਹੀ ਟੱਚ ਹੈ ਕਰਦੀ ਹੈ, ਉਹ ਤਾਂ ਮਿੰਟ ਤੋਂ ਪਹਿਲਾਂ ਹੀ ਉਹਨੇ ਖਿੱਚ ਲੈ ਜਾਣਾ।
ਜਦ ਕਿਉਂ ਚੁੱਪ ਰਹੇ?
ਇਹ ਹੁਣ ਚਲ
और सर, इससे ज़्यादा तो अगर अभी फिजिकली अगर आपने देखना है, गेट नंबर लास्ट में जाइए, उसमें तो टच ही हो गया दीवार से।
ਤਾਰ
देखो सही, अभी जाकर उस गेट से घुस गए।
ਉਹਦੇ ਸੰਬੰਧੀ ਦਾ ਉਹਦਾ ਬੰਦਾ ਪੂਰਾ ਹੋ ਗਿਆ ਜੀ। ਇਹਨਾਂ ਦੇ ਹੁਣ ਜਿਹੜੇ ਠੇਕੇਦਾਰ ਹੈਗੇ ਆ, ਉਹਨਾਂ ਦਾ ਸ਼ਾਇਦ ਇਹਨਾਂ ਦਾ ਸਮਝੌਤਾ ਹੋਇਆ ਤਿੰਨ ਸਾਢੇ ਤਿੰਨ ਲੱਖ ਰੁਪਏ 'ਚ। ਤੁਸੀਂ ਇਹ ਦੇਖ ਲਓ, ਬੰਦੇ ਦੀ ਵੈਲਿਊ ਸਿਰਫ ਤਿੰਨ ਸਾਢੇ ਤਿੰਨ ਲੱਖ ਪੋਸੀਬਲ ਸਮਝਦੇ ਹੋ ਤੁਸੀਂ?
ਦੁੱਖ ਤਾਂ ਉਹਨੂੰ ਹੈ ਜਿਹਦਾ ਪੁੱਤ ਗਿਆ, ਜਿਹਦਾ ਆਦਮੀ ਗਿਆ ਜਾਂ ਜ- ਜਿਹਦਾ ਬਾਪ ਗਿਆ। ਦੁੱਖ ਤਾਂ ਉਹਨਾਂ ਨੂੰ ਹੈ, ਸਾਡੇ ਤੁਹਾਡੇ ਲੋਕਾਂ ਨੂੰ ਦੁੱਖ ਸ਼ਾਇਦ ਘੱਟ ਹੋਏਗਾ। ਤੁਸੀਂ ਇੱਕ ਇਹ ਦੇਖੋ, ਅਸੀਂ ਤੁਹਾਡੇ ਅੱਗੇ ਇਸ ਕਰਕੇ ਆਵਾਜ਼ ਚੱਕਣਾ ਚਾਹੁੰਦੇ ਹਾਂ ਵੀ ਕੱਲ੍ਹ ਨੂੰ ਇੱਕ ਇਹ ਸਾਢੇ ਤਿੰਨ ਲੱਖ ਰੁਪਏ 'ਚ ਉਸ ਬੰਦੇ ਨਾਲ ਫੈਸਲਾ ਕਰ ਲੈਂਦੇ, ਕੱਲ੍ਹ ਨੂੰ ਸਾਡੇ ਜਵਾਕ ਇੱਥੇ ਰਹਿੰਦੇ, ਸਾਡੀਆਂ ਧੀਆਂ ਰਹਿੰਦੀਆਂ, ਸਾਡੀਆਂ ਭੈਣਾਂ ਰਹਿੰਦੀਆਂ ਜਿਹੜੀ ਚੌਵੀ ਘੰਟੇ, ਉਹਨਾਂ ਦਾ ਤਾਂ ਕੱਲ੍ਹ ਨੂੰ ਕੋਈ ਵੀ ਵੱਡਾ ਹਾਦਸਾ ਅ, ਬਣ ਸਕਦਾ ਜੀ।
ਕੀ ਮੰਗ ਕੀ ਤੁਹਾਡੀ ਹੁਣ?
ਮੰਗ ਇਹ ਹੈ, ਇਹ ਜਿਹੜੀ ਸਭ ਤੋਂ ਵੱਡੀ ਹੈ, ਇਹ ਕੇਬਲ ਉਹ ਕੀਤੀ ਜਾਵੇ, ਜਿੰਨੀ ਵੀ ਜਲਦੀ ਹੈ ਉਨੀ ਉਹ ਕੀਤੀ ਜਾਵੇ।
ਤਾਰ ਕਢਾਈ ਜਾਵੇ ਤਾਰ, ਦੂਜੀ ਪੀਵੀਸੀ ਵਾਲੀ ਤਾਰ ਪਾਈ।
ਦੂਜੀ ਗੱਲ, ਅਪੀਲ ਮੇਰੀ ਇਹ ਹੈ ਤੁਹਾਡੇ ਅੱਗੇ ਵੀ ਜਿਹੜੀ ਇਹ ਡਿਪਾਰਟਮੈਂਟ ਤੇ ਐਕਸ਼ਨ ਜਲਦ ਤੋਂ ਜਲਦ।
ਇਹਦੇ ਬਾਰੇ ਲਿਖ ਕੇ ਦਿੱਤੇ ਤੁਸੀਂ ਕਿਸੇ ਨੂੰ ਵੀ ਕਿ ਤਾਰਾਂ ਚੇਂਜ ਕੀਤੇ ਜਾਣੇ ਆ ਕੁਝ ਜੀ? ਕਿਉਂਕਿ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਐਪਲੀਕੇਸ਼ਨ ਜਾਂ ਕੁਝ ਦੇਣੀ ਪੈਣੀ ਨੇ, ਕੋਈ ਪਰਸਿਊ ਤਾਂ ਕਰਨਾ ਪੈਣਾ ਜੀ ਅੱਗੇ।
ਹਜੇ ਤੱਕ ਤਾਂ ਨਹੀਂ ਦਿੱਤਾ ਜੀ ਮੇਰੇ ਖਿਆਲ।
ਸਰ ਜੀ, ਕੁਝ ਸੇਫਟੀ ਅਪਲਾਇੰਸਿਸ ਉਹਦੇ ਵਿੱਚ ਉਹਦੇ ਵਿੱਚ ਲਿਖਣ ਪੜ੍ਹਨ ਲਈ ਨੇ, ਜਾਂ ਸਟਾਰਟਿੰਗ ਹੁੰਦੀ ਉਦੋਂ ਹੁੰਦੀ ਚੀਜ਼ਾਂ ਸਰ।
ਬਿਲਡਰ
ਸਰ, ਹੁਣ ਤਾਂ ਸਟਾਰਟਿੰਗ ਹੋ ਲਈ ਨਾ, ਹੁਣ ਤਾਂ ਖਤਮ ਹੋ ਲਿਆ ਕੰਮ ਇਹ ਹੈ ਨਾ, ਹੁਣ ਤਾਂ
ਸਟਾਰਟਿੰਗ ਉਦੋਂ ਸੇਫਟੀ ਫੈਕਟਰ ਉਦੋਂ ਹੀ।
ਉਹ ਬਿਲਡਰ ਨੂੰ ਸ਼ਿਕਾਇਤ ਕੀਤੀ ਤੁਸੀਂ ਇਸ ਸੰਬੰਧੀ?
ਬੰਦ ਹੋਣਾ।
ਬੜੀ ਵਾਰ ਕੀਤੀ ਹੈ ਫਿਜ਼ੀਕਲੀ ਗੱਲਾਂ।
ਬਿਲਡਰ ਨੇ ਐਗਰੀ ਕਰਾਈ, ਚੇਂਜ ਕਰਾਂਗੇ।
ਉਹ ਕਹਿੰਦੇ ਸੀ ਚੇਂਜ ਕਰਾਂਗੇ।
ਕਿਹਾ ਸੀਗਾ ਉਹਨਾਂ ਨੇ ਵੀ ਆਪਾਂ ਇੱਕ ਡੇਢ ਮਹੀਨੇ ਚੇਂਜ ਕਰਾਵਾਂਗੇ।